ਹਾਂਜੀ, ਅੱਜ ਥੋੜ੍ਹਾ ਪੋਜ਼ੀਟਿਵ ਆਸਪੈਕਟ 'ਤੇ ਗੱਲ ਕਰੀਏ। ਦੁਨੀਆ ਸਾਰੀ ਮਾੜੀ ਨਹੀਂ ਹੈਗੀ, ਪਰ ਜਦੋਂ ਪਝੱਤਰ ਅੱਸੀ ਪਰਸੈਂਟ ਪੋਪੂਲੇਸ਼ਨ ਕਰਪਟ ਹੋ ਜਾਵੇ ਤੇ ਫਿਰ ਮੋਸਟਲੀ ਅਵੇਅਰਨੈਸ ਤੇ ਨੈਗੇਟਿਵਿਟੀ ਤੇ ਹੋਏਗੀ। ਉਹਦੇ 'ਚ ਹੋਕਾ ਦੇਣ ਵਾਲੇ ਦਾ ਕੋਈ ਕਸੂਰ ਨਹੀਂ ਹੁੰਦਾ, ਉਹ ਤਾਂ ਜੋ ਹੈ ਸੋ ਹੈ। ਪਰ ਪੋਜ਼ੀਟਿਵਿਟੀ ਲਾਈਫ ਦੇ ਵਿੱਚ ਜ਼ਰੂਰੀ ਹੈ, ਉਹਦੀ ਵੀ ਗੱਲ ਕਦੀ ਕਦੀ ਕਰਨੀ ਜ਼ਰੂਰੀ ਹੈ, ਹੈ ਨਾ? ਪੋਜ਼ੀਟਿਵ ਆਸਪੈਕਟ ਇਹ ਹੈ ਜੀ ਕਿ ਜੇ ਪਝੱਤਰ ਪਰਸੈਂਟ ਮੰਨ ਮੰਨ ਲਓ ਕਰਪਟ ਹੋ ਚੁੱਕਿਆ ਸਿਸਟਮ, ਲੋਕੀ ਕਰਪਟ ਹੋ ਚੁੱਕੇ ਆ, ਪੱਚੀ ਪਰਸੈਂਟ ਜਿਹੜਾ ਬਚਿਆ ਨਾ, ਉਹ ਤੁਸੀਂ ਇਹ ਮੰਨ ਕੇ ਚੱਲੋ ਵੀ ਜਿਵੇਂ ਜਿੰਨਾ ਪੱਥ ਜਿਵੇਂ ਗਲੀ 'ਚ ਪਏ ਹੋਏ ਰੋੜੇ ਦਾ ਅਤੇ ਹੀਰੇ ਦਾ ਫਰਕ ਹੁੰਦਾ ਨਾ, ਜਦੋਂ ਬੰਦੇ ਜੇ ਤੁਸੀਂ ਚੰਗੇ ਹੋ ਜੇ ਤੁਸੀਂ ਚੰਗੇ ਹੋ, ਪਹਿਲੀ ਸ਼ਰਤ ਇਹ ਵੇ ਕਿ ਬੰਦਾ ਆਪ ਕਿਵੇਂ ਦਾ ਹੈ। ਜੇ ਤੁਸੀਂ ਚੰਗੇ ਹੋ ਤਾਂ ਜਦੋਂ ਤੁਹਾਨੂੰ ਇਨਸਾਨ ਮਿਲਣਗੇ ਨਾ, ਉਹ ਤੁਹਾਡੇ ਨਾਲੋਂ ਤਿੰਨ ਚਾਰ ਗੁਣਾ, ਮਤਲਬ ਮੋਸਟਲੀ ਚਾਂਸ ਹੈ ਤਿੰਨ ਚਾਰ ਗੁਣਾ ਵਧੀਆ ਹੋਣਗੇ। ਅਤੇ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਵੀ ਕਿੰਨੀ ਔਸਮ ਫੀਲਿੰਗ ਹੁੰਦੀ ਹੈ।